ਪਰਸੋਂ ਇੱਕ ਬੜੀ ਵੱਡੀ ਘਟਨਾ ਹੋਈ ਸੀਗੀ ਖੰਨੇ ਦੇ ਏਰੀਏ ਦੇ ਵਿੱਚ, ਜਿਹਦੇ ਵਿੱਚ ਪੰਜ ਸਾਲ ਦਾ ਇੱਕ ਬੱਚਾ ਭਵਕਿਰਨ ਸਿੰਘ ਨੂੰ ਅਗਵਾ ਕੀਤਾ ਗਿਆ ਸੀਗਾ। ਮਲੌਦ ਪਿੰਡ ਦਾ ਏਰੀਆ ਸੀਗਾ। ਉਹ ਆਪਣੇ ਵਿਹੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੱ- ਬੰਦਿਆਂ ਨੇ ਇਹਨੂੰ ਅਗਵਾ ਕੀਤਾ ਗਿਆ। ਜਦੋਂ ਅਗਵਾ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ Punjab 'ਚ ਅਲਰਟ ਕੀਤਾ ਗਿਆ ਤੇ ਸਾਰੀਆਂ ਪੁਲਿਸ ਪਾਰਟੀਆਂ, ਨਾਕਿਆਂ ਨੂੰ ਅਲਰਟ ਕੀਤਾ ਗਿਆ, ਜਿਹਦੇ ਵਿੱਚ ਬਾਅਦ 'ਚੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ 'ਚ ਹੋਈ ਹੈ। ਇਹਦੇ ਵਿੱਚ ਫਿਰ ਅਸੀਂ ਐਸਪੀਡੀ, ਸਾਡੀ ਸੀਆਈਏ ਦੀ ਟੀਮਾਂ, ਸਾਈਬਰ ਸੈੱਲ ਦੀਆਂ ਟੀਮਾਂ ਨੂੰ ਟਾਸਕ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਦੀਆਂ ਮਿਲੀਆਂ ਵੀ ਜਿਸ 'ਚ ਉਹ ਬੰਦੇ ਮੂੰਹ ਤੇ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਆ। ਲੇਟ ਨਾਈਟ ਅਸੀਂ ਪਰਸੋਂ ਰਾਤ ਚੱਲਦੇ ਰਹੇ, ਚੱਲਦੇ ਰਹੇ ਤੇ ਅਸੀਂ ਕਾਫੀ ਸੀਸੀਟੀਵੀ ਫੁਟੇਜ ਦੇਖੀਆਂ। ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹਨਾਂ ਦੇ ਇਨਪੁਟ ਕੋਈ ਲੇ- ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ। ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ, ਜਿਹਦੇ ਵਿੱਚ ਖੰਨਾ ਪੁਲਿਸ, ਮਲੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ, ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ। ਇਹਦੇ ਵਿੱਚ ਸਾਨੂੰ ਲੇ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ, ਜਿਹੜੇ ਕਿ ਮੇਨ ਅਕਿਊਜ਼ ਸੀਗੇ। ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ, ਉਹਦੇ ਵਿੱਚ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਕੀਤੇ ਕਿ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ, ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਤੇ ਇਹਨਾਂ ਨੇ ਫਿਰੌਤੀ ਮੰਗੀ ਸੀਗੀ। ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕੀਤਾ। ਬਾਅਦ ਚ ਸਾਨੂੰ ਜਦੋਂ ਗੱਡੀ ਦਾ ਪਤਾ ਲੱਗਿਆ, ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚੂਨਰ ਗੱਡੀ ਹੈ, ਪਟਿਆਲੇ ਦੇ ਏਰੀਏ ਦੇ ਵਿੱਚ ਹੈ, ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ, ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਆਈਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀਗੇ, ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨੀਟਰ ਕਰ ਰਹੇ ਸੀ, ਸੀਐਮ ਸਾਹਿਬ ਵੀ ਮੋਨੀਟਰ ਕਰ ਰਹੇ ਸੀਗੇ। ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ। ਫਿਰ ਜਿਹੜੀ ਸੀਆਈਏ ਪਟਿਆਲੇ ਦੀ ਟੀਮ ਸੀਗੀ, ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਜਿਹੜੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ। ਉਸ ਤੋਂ ਬਾਅਦ ਜਿਹੜੇ ਸ- ਜਿਹੜੇ ਮਲੇਰਕੋਟਲੇ ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਸੀਗੇ, ਫਿਰ ਇੱਕ ਮੈਸੇਜ ਆਂਦਾ ਵੀ ਇਹਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਹੈ, ਸ਼ੰਕਾ ਹੈਗੀ ਹੈ। ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸਐਚਓ ਗੁਰਪ੍ਰੀਤ, ਡੀਐਸਪੀ ਦਵਿੰਦਰ ਦੀ ਇੱਕ ਟੀਮਾਂ ਬਣਾਈਆਂ ਸੀਆਈਏ ਇੰਚਾਰਜ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ, ਉੱਥੇ ਜਿਹੜਾ ਬੰਦਾ ਜਾ ਰਿਹਾ ਸੀਗਾ, ਜਿਹੜਾ ਪ- ਸੀਗਾ ਹਰਪ੍ਰੀਤ, ਇਹਨੇ ਜਦੋਂ ਵੈਪਨ ਉੱਥੋਂ ਚੱਕਿਆ ਤੇ ਇਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵੱਜੀ। ਇਸ ਨੂੰ ਪਹਿਲੇ ਸਿਵਲ ਹਸਪੀਟਲ, ਫਿਰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ। ਟੋਟਲ ਇਹਦੇ ਵਿੱਚ ਤਿੰਨ ਮੁਲਜ਼ਮ ਸੀਗੇ, ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ। ਦੋ ਸੀਗੇ, ਇੱਕ ਰਵਿੰਦਰ ਸੀਗਾ, ਇੱਕ ਹਰਪ੍ਰੀਤ ਸੀਗਾ, ਉਹ ਉਹਨਾਂ ਦੀ ਵੀ ਅਰੈਸਟ ਕੀਤੀ ਗਈ ਹੈ। ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀ ਬੋਰ ਦਾ ਪਿਸਟਲ ਰਿਕਵਰ ਕੀਤਾ ਗਿਆ, ਨਾਲ ਤਿੰਨ ਲਾਈਵ ਕਾਰਟ੍ਰਿਜ ਰਿਕਵਰ ਕੀਤੇ ਗਏ ਆ।
ਸਰ, ਫਰੋਤੀ ਕਿੰਨੀ ਮੰਗੀ ਸੀ ਇਹਨਾਂ ਦੀ?
ਫਰੋਤੀ ਇਹਨਾਂ ਨੇ ਪਹਿਲੇ ਕਰੋੜ ਰੁਪਇਆ ਮੰਗੀ ਸੀਗੀ ਤੇ ਇਸ ਕਰਕੇ ਫਿਰ ਇਹ ਬਾਅਦ ਚੋਂ ਤੀਹ ਲੱਖ ਮੰਗਣ ਲੱਗੇ, ਕਦੀ ਕਿੰਨਾ ਮੰਗਣ ਲੱਗੇ, ਤੇ ਉਹ ਜਿਹੜੀ ਫਰੋਤੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ, ਬਾਹਰਲੇ ਨੰਬਰ ਤੋਂ ਵਾਰੀ-ਵਾਰੀ ਆ ਰਿਹਾ ਸੀਗਾ। ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਔਰ Punjab ਸਰਕਾਰ, ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ ਦਸ ਲੱਖ ਰੁਪਏ ਇਨਾਮ ਦਿੱਤਾ ਤੇ ਸਾਰਿਆਂ ਨੂੰ ਰਿਵਾਰਡ ਦਿੱਤੇ, ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫ- ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ 'ਚ ਫੇਰ ਬਿਠਾਇਆ। ਤੇ ਕੱਲ ਸਾਰਿਆਂ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ Punjab ਸਰਕਾਰ ਨੂੰ ਵੀ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ, ਤੇ ਮਾਨਯੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਗ ਕੰਮ ਕਰਨ ਦਾ ਇਨਾਮ ਵੀ ਦਿੱਤਾ।
ਸਰ, ਮਲੇਰਕੋਟਲਾ ਪੁਲਿਸ ਦਾ ਕਿੱਡਾ ਕੁ ਵੱਡਾ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਅ, ਬਾਕੀ ਪਹਿਲ ਕਦਮੀ ਕਰਨੀ ਜੀ?
ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ, ਤੇ ਬੜਾ ਇੱਕ ਸੈਂਸਿਟਿਵ ਆਪਰੇਸ਼ਨ ਸੀਗਾ, ਕਿਉਂਕਿ ਬੱਚਾ ਸਹੀ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਹਵਾਲਾ ਕਰਨਾ ਬੜਾ ਵੱਡਾ ਇੱਕ ਟਾਸਕ ਹੁੰਦਾ ਹੈ, ਕਿਉਂਕਿ ਬੱਚਾ ਛੇ ਸੱਤ ਸਾਲ ਦਾ ਸੀਗਾ, ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ। ਤੋਂ ਬੜਾ ਕੋਆਰਡੀਨੇਸ਼ਨ, ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ ਤੇ ਇਹਦੀ ਟੋਟਲ ਉੱਪਰੋਂ ਡੀਜੀਪੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ, ਡੀਆਈਜੀ ਰੇਂਜ ਕਰ ਰਹੇ ਸੀ, ਤਿੰਨੋਂ ਐਸਐਸਪੀ, ਬਾਕੀ ਅਫਸਰ ਸਾਰੇ ਕਰ ਰਹੇ ਸੀਗੇ।
ਜਿਹੜਾ ਅਕਿਊਜ਼ਡ ਆ ਸਰ, ਉਹ ਜ਼ਖਮੀ ਵੀ ਹੋਇਆ ਜਿਵੇਂ ਤੁਸੀਂ ਦੱਸਿਆ ਜੀ?
ਸਰ, ਜਿਹੜਾ ਦੋਸ਼ੀ
ਜਿਹੜਾ ਮੇਨ ਅਕਿਊਜ਼ਡ ਹੈ ਤੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਹੁਣ ਜਿਹੜਾ ਰਾਤ ਜਿਹੜਾ ਹੋਇਆ ਐਨਕਾਊਂਟਰ ਉਹਦੇ ਵਿੱਚ ਲੱਤ ਤੇ ਗੋਲੀ ਵੱਜੀ, ਉਹਨੂੰ ਰਜਿੰਦਰਾ ਹਸਪੀਟਲ ਦਾਖਲ ਕਰਾਇਆ ਗਿਆ।
ਸਰ, ਆਪਣੇ ਵੀ ਅ, ਜਵਾਨ ਜ਼ਖਮੀ ਹੋਏ ਸੀ ਜੀ, ਉਹਨਾਂ ਦੀ ਹਾਲਤ ਬਾਰੇ?
ਉਹ ਪਟਿਆਲਾ ਪੁਲਿਸ ਦੇ ਜਦੋਂ ਐਨਕਾਊਂਟਰ ਹੋਇਆ ਸੀ, ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਸੀ, ਉਹਨਾਂ ਹੁਣ ਠੀਕ ਨੇ, ਆਊਟ ਆਫ ਡੇਂਜਰ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ।
ਸਰ, ਕਹਿ ਸਕਦੇ ਆ ਕਿ ਦੋ ਐਨਕਾਊਂਟਰ ਹੋਏ ਸਰ, ਇੱਕ ਪਹਿਲਾ, ਇੱਕ ਦੂਸਰਾ ਜੀ?
ਸਰ, ਕੈਨੇਡਾ ਤੋਂ
ਹਾਂ, ਇਹਦੇ ਵਿੱਚ ਟੋਟਲ ਦੋ ਐਨਕਾਊਂਟਰ ਹੋਏ ਆ, ਇੱਕ ਬੰਦਾ ਟੋਟਲੀ ਨਿਊਟਰਲਾਈਜ਼ ਕੀਤਾ ਗਿਆ, ਇੱਕ ਦੇ ਬੰਦੇ 'ਚ ਲੱਤ ਤੇ ਗੋਲੀ ਵੱਜੀ ਹੈ।
ਸਰ, ਜਿਹੜੇ ਲੋਕ ਸੌਖਾ ਤਰੀਕਾ ਲੱਭਦੇ ਨੇ, ਜਿਸ ਤਰ੍ਹਾਂ ਫਰੌਤੀ ਮੰਗ ਕੇ ਮ, ਪੈਸੇ, ਉਹਨਾਂ ਨੂੰ ਕੀ ਤੁਸੀਂ?
ਅਮੀਰ ਹੋਣ ਦਾ ਜੀ।
ਸੋ ਇਹ ਇੱਕ ਮੈਸੇਜ ਹੈ Punjab ਸਰਕਾਰ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ, ਕੋਈ ਵੀ Punjab ਦੇ ਵਿੱਚ ਕੋਈ ਵੀ ਇਦਾਂ ਦਾ ਫਰੌਤੀਆਂ ਦਾ ਕੰਮ ਨਹੀਂ ਚੱਲੂਗਾ। ਜੇ ਚੱਲੂਗਾ ਤੇ ਉਹਨਾਂ ਦਾ ਮਾੜਾ ਹਸ਼ਰ ਹੋਊਗਾ, ਉਹ ਨਿਊਟਰਲਾਈਜ਼ ਕੀਤੇ ਜਾਣਗੇ। ਇਸ ਕਰਕੇ ਚੰਗੇ ਕੰਮ ਕਰੋ, ਇਸ ਕੰਮਾਂ 'ਚ ਕੁਛ ਨਹੀਂ ਪਿਆ, ਸਾਰਿਆਂ ਨੇ ਦੇਖਿਆ। ਤੇ ਨਾਲ ਨਾਲ ਮੈਂ ਵੀ ਕਹਿਣਾ ਚਾਹੁੰਦਾ, ਨਸ਼ਿਆਂ ਤੋਂ ਵੀ ਬਾਹਰ ਆਓ, ਕਿਉਂਕਿ ਨਸ਼ਿਆਂ ਦੇ ਖਿਲਾਫ ਵੀ ਬੜਾ ਸਖਤ ਐਕਸ਼ਨ ਚੱਲ ਰਿਹਾ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਤਿੰਨਾਂ ਖਿਲਾਫ?
ਇਹਨਾਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਅਸੀਂ ਚੈੱਕ ਕਰ ਰਹੇ ਹਾਂ, ਕਿਉਂਕਿ ਹਜੇ ਇਹਨਾਂ ਦੀ ਅਰੈਸਟ ਪਈ ਹੈ। ਉਹਨਾਂ ਤੋਂ ਡਿਟੇਲ 'ਚ ਜਦੋਂ ਰਿਮਾਂਡ ਤੇ ਲਵਾਂਗੇ, ਪੁੱਛਗਿੱਛ ਤੋਂ ਬਾਅਦ ਹੀ ਡਿਟੇਲ ਪਤਾ ਲੱਗੂਗੀ।
ਸਰ, ਕੈਨੇਡਾ ਤੋਂ ਕਿੰਨਾ ਸਮਾਂ ਪਹਿਲਾਂ ਆਇਆ ਸੀ ਜੀ ਇਹ ਜਿਹੜਾ ਦੋਸ਼ੀ?
ਤੇ ਥੋੜੀ ਦੇਰ ਹੀ ਉਹਨਾਂ ਦੇ ਪਿੰਡ 'ਚ ਰਹਿੰਦਾ ਸੀ, ਥੋੜੀ ਦੇਰ ਪਹਿਲੇ ਹੀ ਆਇਆ ਸੀ ਕੈਨੇਡਾ ਤੋਂ।
ਸਰ, ਕਿੰਨਾ ਸਮਾਂ ਤੋਂ ਕੈਨੇਡਾ
ਤੇ ਸਰ, ਨੰਬਰ ਕਿਹੜੇ ਯੂਜ਼ ਕਰਦੇ ਸੀਗੇ, ਮੋਬਾਇਲ ਨੰਬਰ?
ਇਹ ਬਾਹਰਲੇ ਹੀ ਨੰਬਰ ਯੂਜ਼ ਕਰ ਰਹੇ ਸੀਗੇ, ਪਲੱਸ ਵਨ ਤੋਂ ਜਿਹੜੇ ਹੁੰਦੇ ਇੰਟਰਨੈਸ਼ਨਲ ਨੰਬਰ ਹੁੰਦੇ ਆ, ਉਹੀ ਨੰਬਰ ਤੋਂ ਇਹ ਜ਼ਿਆਦਾ ਜਸਪ੍ਰੀਤ ਯੂਜ਼ ਕਰ ਰਹੇ ਸੀਗਾ।
ਸਰ, ਕੈਨੇਡਾ ਕਿੰਨੇ ਸਮੇਂ ਤੋਂ ਰਹਿ ਰਿਹਾ ਸੀ ਜੀ ਇਹ ਦੋਸ਼ੀ?
ਉਹ ਹੁਣ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਕਿਉਂਕਿ ਉਹਦੇ ਜਦੋਂ ਰਾਤ ਕੱਲ ਤਾਂ ਜਿਹੜਾ ਆਪਰੇਸ਼ਨ ਹੋਇਆ ਨਿਊਟਰਲਾਈਜ਼ ਹੀ ਹੋ ਗਿਆ, ਤੇ ਬਾਕੀ ਹੁਣ ਇਹਨਾਂ ਤੋਂ ਰਿਮਾਂਡ ਤੋਂ ਪੁੱਛਗਿੱਛ ਕਰਾਂਗੇ।